ਮਹਾਰਾਜ, ਮਹਾਰਾਜ।
ਲੈ ਪਾ ਲੈ ਪਕੌੜੇ। ਹੈਂ? ਪਕੌੜੇ ਪਾ ਲੈ।
ਪਲੇਟਾਂ ਸਾਡੀਆਂ ਭਰੀਆਂ
ਭਰੀਆਂ ਪਈਆਂ।
ਚਾਚਾ ਕਹਿੰਦੇ ਆਪਾਂ ਨਾ ਨਵੇਕਲਾ ਜਿਹਾ ਕਰਨਾ ਕੋਈ ਪ੍ਰੋਜੈਕਟ ਦਾ ਚਾਚਾ।
ਕੱਲ੍ਹ ਮੈਂ ਟੀਵੀ ਦੇ ਵਿੱਚ ਲਾ ਕੇ ਨਾ ਲਾਈਵ ਸਾਰਾ ਦੇਖਦੀ ਰਹੀ ਮੈਂ।
ਵਧੀਆ ਆਉਣ ਨਾਲੋਂ।
ਭਾਜੀ, ਭਰੋ, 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 ਛੇਤੀ ਛੇਤੀ। ਭਾਜੀ ਹੁਣ ਖੜੇ ਆ ਉੱਥੇ, ਆਪਣੇ ਹੱਥੀਂ ਦੇ ਹੋਇਆ ਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਕੀ ਨਾਂ ਜੀ ਆਪਣਾ?
ਬਹਾਦਰ ਸਿੰਘ ਜੀ।
ਤੇ ਆਪ੍ਰੇਸ਼ਨ ਹੋਇਆ ਜੀ ਅੱਖਾਂ ਦਾ?
ਹਾਂ ਜੀ।
ਇਹ ਕਿਹੜੀ ਅੱਖ ਦਾ ਹੋਇਆ ਜੀ?
ਰਾਈਟ ਦਾ, ਸੱਜੀ ਦਾ।
ਸੱਜੀ ਅੱਖ ਦਾ ਨਾ?
ਹਾਂਜੀ।
ਕਿ ਕਿੱਦਾਂ ਲੱਗਾ ਜੀ ਕੈਂਪ?
ਬਹੁਤ ਵਧੀਆ, ਇਦਾਂ ਦਾ ਸਿਸਟਮ ਕਿਤੇ ਨਹੀਂ ਦੇਖਿਆ ਜਿੱਦਾਂ ਦਾ ਇਹਨਾਂ ਦਾ।
ਕੋਈ ਡਾਕਟਰਾਂ ਵੱਲੋਂ ਪ੍ਰੋਬਲਮ ਆਈ ਕੋਈ?
ਨਹੀਂ, ਨਹੀਂ, ਕੋਈ ਡਾਕਟਰ ਵੱਲੋਂ ਨਹੀਂ ਆਈ।
ਕਿੱਦਾਂ ਗਏ ਸੀਗੇ ਤੁਸੀਂ? ਆਪ ਗਏ ਸੀ?
ਨਹੀਂ, ਨਹੀਂ, ਬੱਸਾਂ ਦੇ ਥਰੂ ਗਏ, ਇਹ ਲੈ ਕੇ ਗਏ ਆਪ ਹੀ।
ਅੱਛਾ ਜੀ।
ਸੁਖਵਿੰਦਰ ਸਿੰਘ ਜੀ, ਬਹੁਤ ਵੱਡਾ ਇਹਨਾਂ ਦਾ ਪ੍ਰੋਗਰਾਮ ਆ, ਬਹੁਤ ਹਲੀਮੀ ਨਾਲ ਗੱਲ ਕਰਦੇ ਆ ਸਾਰਿਆਂ ਦੇ ਨਾਲ, ਆਈਆਂ ਹੋਈਆਂ ਸੰਗਤਾਂ ਦੀ ਬਹੁਤ ਇੱਜ਼ਤ ਕਰਦੇ ਆ। ਇਦੂੰ ਵੱਡਾ ਉਪਰਾਲਾ ਕਿਤੇ ਨਹੀਂ ਮੈਂ ਦੇਖਿਆ ਜ਼ਿੰਦਗੀ ਦੇ ਵਿੱਚ।
ਸੈਟੀਸਫਾਈਡ ਹੋਏ ਅੱਖਾਂ ਦੇ ਕੈਂਪ ਤੋਂ?
ਹਾਂਜੀ, ਬਹੁਤ ਜ਼ਿਆਦਾ।
Thank you ਜੀ।
ਜਿਹੜੀ ਦਵਾਈ ਹੁਣ ਦਿੱਤੀ ਆ, ਪਹਿਲੀ ਵਾਲੀ ਵੀ ਪਾਣੀ, ਇਹ ਵੀ ਪਾਣੀ ਇੱਕ ਹਫ਼ਤਾ। ਅੱਛਾ। ਕਿੰਨੇ ਟਾਈਮ? ਪੰਜ ਟਾਈਮ, ਸਵੇਰੇ, ਦੁਪਹਿਰੇ, ਸ਼ਾਮੀਂ, ਸੌਣ ਲੱਗਿਆਂ ਤੇ ਰਾਤੀਂ। ਪੰਜ ਵਾਰੀ ਇਹ ਪਾ ਲੈਣੀ ਹੈ।
ਬਹੁਤ ਵਧੀਆ ਹੋ ਗਿਆ ਜੀ। ਆ ਬਸ ਅੱਗੇ ਆ ਜੰਮਣ ਨਹੀਂ ਦੇਣਾ, ਸੱਜ ਪਾਣੀ ਕਰਕੇ ਉਸ ਨੂੰ ਪਾ ਲਓ, ਰੂਮ ਕਰਕੇ ਸਾਫ਼ ਕਰ। ਓਕੇ ਆ। ਦਵਾਈ ਪਾਓ। ਪੱਟੀ ਖੋਲ੍ਹੀ? ਪਾਈ ਨਹੀਂ? ਬਸ ਦਵਾਈ ਪਾਓ ਫਿਰ ਠੀਕ ਹੈ।
ਦੇਖਿਓ ਭਾਈ।
ਪਰਿਵਾਰ ਵੱਲੋਂ ਬਹੁਤ ਸਹਿਯੋਗ ਹੈ ਲਾਇਨਸ ਕਲੱਬ ਗੌਰਵ Nurmahal ਨੂੰ। ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ, ਉਸ ਤਰ੍ਹਾਂ ਸਾਡੇ ਨਾਲ ਸਹਿਯੋਗ ਨਾਲ ਇਹ ਚੱਲਦੇ ਹੈਗੇ, ਅਸੀਂ ਇਹਨਾਂ ਨਾਲ ਚੱਲਦੇ ਹਾਂ। ਬੱਸਾਂ ਦਾ ਕਿਰਾਇਆ ਇਹਨਾਂ ਨੇ ਦਿੱਤਾ, ਲੰਗਰ ਪਾਣੀ ਜੋ ਵੀ ਸੀ ਇਹਨਾਂ ਨੇ ਕੀਤਾ, ਔਰ ਅੱਜ ਕੰਬਲ ਵੀ ਹਰ ਮਰੀਜ਼ ਨੂੰ ਇੱਕ ਇੱਕ ਕੰਬਲ ਦਿੱਤਾ ਗਿਆ। ਔਰ ਡਾਕਟਰ ਦੁੱਗਲ ਜਲੰਧਰ ਤੋਂ ਕਿਸ਼ਨਪੁਰਾ ਚੌਂਕ ਸਾਨੂੰ ਬਹੁਤ ਸਹਿਯੋਗ ਦਿੰਦੇ ਆ ਔਰ ਹਰ ਤਰ੍ਹਾਂ ਦੀ ਸਾਨੂੰ ਸਹੂਲਤ ਉਹ ਇੱਥੇ ਬੈਠਿਆਂ ਆਦੇ ਕਾਲੀ ਉਹ ਪਹੁੰਚਦੀ ਕਰਦੇ ਆ।
ਲਾਇਨਸ ਕਲੱਬ ਵੱਲੋਂ ਤੁਸੀਂ ਪਰਿਵਾਰ ਦਾ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਸਾਡੇ ਨਾਲ ਹੀ ਉਹ ਮੋਢੇ ਨਾਲ ਮੋਢਾ ਜੋੜ ਕੇ ਹਰ ਵੇਲੇ ਖੜੇ ਸਾਡੇ ਨਾਲ, 24 ਘੰਟੇ ਸਾਡੇ ਨਾਲ ਖੜੇ।
ਇਹ ਜਿਹੜਾ ਅੱਖਾਂ ਦਾ ਕੈਂਪ ਹੈ ਜੀ, ਕਿੰਨਵਾਂ ਕੈਂਪ ਹੈ ਜੀ?
ਇਹ 11ਵਾਂ ਕੈਂਪ ਹੈ ਜੀ ਇਹ। ਔਰ ਅਸੀਂ 11 ਕੈਂਪਾਂ ਦੇ ਨਾਲ ਹੀ ਪੂਰੇ ਨਿਭਾਏ ਸਾਡੇ ਨਾਲ ਇਹਨਾਂ ਨੇ।
ਇਹ ਕੈਂਪ ਪਹਿਲਾਂ ਰਾਮ ਮੰਦਰ ਲੱਗਦਾ ਸੀ?
ਹਾਂਜੀ, ਪਹਿਲਾਂ ਰਾਮ ਮੰਦਰ ਲੱਗਦਾ ਸੀ, ਜਗ੍ਹਾ ਦੀ ਸ਼ਾਰਟੇਜ ਕਰਕੇ ਉੱਥੇ ਨਾ, ਇੱਥੇ ਹਰ ਚੀਜ਼ ਦੀ ਸਾਨੂੰ ਸਹੂਲਤ ਹੈਗੀ ਆ।
ਜੀ।
ਔਰ ਸਾਡੇ ਜੋ ਲਾਈਨ ਵਾਈਜ਼ ਕੰਮ ਹੋ ਰਿਹਾ, ਬਹੁਤ ਅੱਛਾ ਸੋਹਣਾ ਹੋ ਰਿਹਾ ਉੱਥੇ ਨਾਲੋਂ।
ਠੀਕ ਹੈ ਜੀ, thank you sir.
Thank you.
ਹਾਂਜੀ ਮਾਤਾ ਜੀ, ਕੈਂਪ ਕਿੱਦਾਂ ਜੀ ਲੱਗਾ ਤੁਹਾਨੂੰ ਇਹ?
ਕੈਂਪ ਬਹੁਤ ਵਧੀਆ ਲੱਗਾ। ਅੱਗੇ ਅਸੀਂ ਕੈਂਪ ਰਾਮ ਮੰਦਿਰ ਚ ਲਾਉਂਦੇ ਸੀ, ਉੱਥੇ ਇੰਨੀ ਸਹੂਲਤ ਨਹੀਂ ਸੀ, ਸਾਰੇ ਖੜੇ ਰਹਿੰਦੇ ਸੀਗੇ। ਇੱਥੇ ਅਸੀਂ ਚੇਅਰ ਲਵਾਤੀਆਂ, ਨੰਬਰ ਵਾਈਜ਼ ਅਸੀਂ ਭੇਜਿਆ।
ਜੀ, ਜੀ।
ਨਾਲੇ ਮੇਰੇ ਨਾ ਸਵਰਨ ਪੁੱਤ ਦਾ ਸੀ ਵੀ ਮੈਂ ਆਪਣੇ ਫਾਰਮ ਹਾਊਸ 'ਚ ਲਗਾਣਾ ਕੈਂਪ, ਇਸ ਕਰਕੇ ਅਸੀਂ ਉਹਦੀਆਂ ਰੀਝਾਂ ਪੂਰੀਆਂ ਕੀਤੀਆਂ।
ਜੀ, ਜੀ।
ਅੱਖਾਂ ਦਾ ਕੈਂਪ ਲਾ ਕੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋਇਆ?
ਬਹੁਤ ਵਧੀਆ, ਬਹੁਤ ਵਧੀਆ ਲੱਗਾ।
ਇਹੋ ਜਿਹੇ ਉਪਰਾਲੇ ਅੱਗੇ ਵੀ ਜਾਰੀ ਰਹਿਣਗੇ?
ਜਾਂ ਰਹਿਣਗੇ। ਜਿੰਨੀ ਦੇਰ ਸਾਡੀ ਜਾਨ ਆ, ਮੇਰੇ ਬੇਟੇ ਦੀ ਜਾਨ, ਉਨੀ ਦੇਰ ਕੈਂਪ ਚੱਲੂਗਾ, ਕੈਂਪ ਬੰਦ ਨਹੀਂ ਹੋਊਗਾ।
ਮਾਤਾ ਜੀ ਕਹਿੰਦੇ ਚਾਹ ਪਕੌੜਿਆਂ ਦਾ ਲੰਗਰ ਸਵਾਦ ਬਹੁਤ ਸੀਗਾ।
ਬਹੁਤ ਸਵਾਦ ਸੀ, ਟੇਸਟੀ ਬਹੁਤ ਸੀ, ਪੋਲੇ ਬਹੁਤ ਪਕੌੜੇ ਬਣੇ ਸੀਗੇ, ਚਾਹ ਵੀ ਵਧੀਆ ਸੀ, ਸਭ ਕੁਝ ਵਧੀਆ ਸੀ। ਮੇਰੇ ਬੇਟੇ ਨੇ ਇੰਤਜ਼ਾਮ ਬਹੁਤ ਸਾਰੇ ਵਧੀਆ ਕੀਤੇ।
ਜੀ, ਮਤਲਬ ਕਿ ਬਜ਼ੁਰਗਾਂ ਦਾ ਖਾਸ ਧਿਆਨ ਰੱਖਿਆ ਗਿਆ।
ਹਾਂ, ਬਜ਼ੁਰਗਾਂ ਦਾ ਬਹੁਤ ਧਿਆਨ ਰੱਖਿਆ।
ਮਿਹਰਬਾਨੀ।
ਏਦਾਂ ਦੀ ਕੋਈ ਗੱਲ।
ਭਾਜੀ, ਕੀ ਕਹਿਣਾ ਚਾਹੁੰਦੇ ਅੱਜ ਦੇ ਇਸ ਕੈਂਪ ਬਾਰੇ?
ਅੱਜ ਦੇ ਕੈਂਪ ਬਾਰੇ ਵੱਲੋਂ ਭਾਜੀ ਦਾ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ, ਧਾਲੀਵਾਲ ਪਰਿਵਾਰ ਦਾ, ਜਿਹੜਾ 11 ਸਾਲ ਤੋਂ ਬਹੁਤ ਸੇਵਾ ਨਿਭਾ ਰਹੇ ਆ।
ਜੀ।
ਤਿੰਨ ਦਿਨ ਦੇ ਲੰਗਰ ਦੀ ਸੇਵਾ ਵੀ ਪੂਰੀ ਚੱਲ ਰਹੀ ਸੀ, ਉੱਥੇ ਵੀ ਆਪਰੇਸ਼ਨ ਹੋਏ, ਉੱਥੇ ਵੀ ਲੰਗਰ ਦੀ ਸੇਵਾ, ਬੱਸਾਂ ਦਾ ਸਾਰਾ ਭਾਜੀ ਦਾ ਬਹੁਤ ਵਧੀਆ ਅਰੇਂਜਮੈਂਟ ਹੁੰਦਾ। ਇਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ। ਭਾਜੀ ਦਾ ਇਹੀ ਆ ਕਿ ਅਸੀਂ ਹਰੇਕ ਸਾਲ ਵੀ ਕੈਂਪ ਲਾਉਂਦੇ ਹੀ ਰਵਾਂਗੇ ਇੱਦਾਂ।
ਭਾਜੀ, ਇਹ ਜਿਹੜਾ ਕੈਂਪ ਲੱਗਾ ਹੈ, ਇਹਦੇ ਵਿੱਚ ਧਾਲੀਵਾਲ ਸਾਹਿਬ ਆਪ ਵੀ ਗਏ ਸੀ ਜਲੰਧਰ ਜਾਂ ਉਹਨਾਂ ਨੇ ਇੱਥੇ ਰਹਿ ਕੇ ਸੇਵਾ ਕੀਤੀ ਹੈ ਜੀ?
ਨਹੀਂ, ਭਾਜੀ ਹੁਣਾਂ ਤਾਂ ਸ਼ੁਰੂ ਤੋਂ ਹੀ ਲੈ ਕੇ ਆਪ ਹੀ ਸੇਵਾ ਕਰਦੇ ਆ। ਜਿੰਨੇ ਵੀ ਮਰੀਜ਼ ਆ, ਬੱਸ ਚੋਂ ਲਾਹ ਕੇ, ਆਪਰੇਸ਼ਨ ਕਰਾ ਕੇ ਬੱਸ ਦੇ ਵਿੱਚ ਬਿਠਾਉਣ ਤੱਕ, ਪ੍ਰਸ਼ਾਦਾ ਖਿਲਾਉਣ ਤੱਕ ਉਹਨਾਂ ਦੀ ਪੂਰੀ ਭਾਜੀ ਆਪ ਸੇਵਾ ਨਿਭਾਉਂਦੇ ਆ।
ਜੀ, ਕੀ ਕਹਿਣਾ ਚਾਹੁੰਦੇ ਭਾਜੀ ਇਲਾਕੇ ਦੇ ਲੋਕਾਂ ਨੂੰ ਅੱਜ ਦੇ ਇਸ ਕੈਂਪ ਬਾਰੇ?
ਇਲਾਕੇ ਦੇ ਨੂੰ ਤਾਂ ਇਹੀ ਕਹਿਣਾ ਚਾਹੁੰਦਾ ਵੀ ਅਗਲੇ ਸਾਲ ਵੀ ਕੈਂਪ ਲਾਉਣਾ ਹੈ, ਵੱਧ ਤੋਂ ਵੱਧ ਜਿੰਨੀ ਵੀ ਸੰਗਤ ਪਹੁੰਚ ਸਕੇ ਪਹੁੰਚੇ। ਐਤਕੀ ਵੀ ਬਹੁਤ ਰੌਣਕ ਸੀਗੀ ਇੱਥੇ, ਕਾਫੀ ਸੰਗਤ ਸੀਗੀ, ਸਾਰੇ ਇਲਾਕੇ ਦੇ ਬੰਦਿਆਂ ਨੇ ਬਹੁਤ ਯੋਗਦਾਨ ਦਿੱਤਾ ਆਪਣਾ।
ਇਹ ਕੈਂਪ ਕਿੰਨੇ ਦਿਨ ਚੱਲਿਆ ਜੀ ਤੇ ਕੀ ਕੀ ਸੀਗਾ ਇਹਦਾ ਸਿਸਟਮ?
ਇਹ ਕੈਂਪ ਆਪਣਾ 3 ਦਿਨ ਚੱਲਿਆ ਜੀ। ਸੈਟਰਡੇ ਲੱਗਾ ਸੀਗਾ, ਉਦੋਂ ਚੈੱਕਅਪ ਹੋਏ, ਸੰਡੇ ਆਪਾਂ ਜਲੰਧਰ ਹੋਇਆ, ਦੁੱਗਲ ਹਸਪੀਟਲ ਆਪ੍ਰੇਸ਼ਨ ਹੋਇਆ ਜੀ। ਤੇ ਅੱਜ ਥੋੜਾ ਚੈੱਕਅਪ ਕਰਨਾ ਸੀਗਾ ਤੇ ਕੰਬਲ ਦਿੱਤੇ ਹੋਏ ਆ ਭਾਜੀ ਹੁਣੀ।
ਜੀ।
ਧੰਨਵਾਦ।
ਓਕੇ।
ਇੱਕ ਮਿੰਟ।
ਰਾਧੇ ਰਾਧੇ, ਜੈ ਮੇਰੇ ਭਗਵਾਨ ਜੀ, ਜੈ ਮੇਰੇ ਗੁਰੂਦੇਵ। ਜੈ ਮੇਰਾ ਸਰਵਣ ਪੁੱਤ, ਜੈ।
ਭਾਈ ਸਾਹਮਣੇ ਜੀ। Thank you.
ਆ ਲਓ ਭਈਆ, ਆ ਲਓ।
Thank you.
ਮੁੰਡੇ ਨੂੰ ਵੀ, ਹਾਂਜੀ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਸੰਦੀਪ ਫੋਨ ਕਰ ਦੇਣਾ।
ਠੀਕ ਹੋ ਗਿਆ ਜੀ?
ਜੀ, good, thank you, thank you, sorry.
ਆ 2 ਮਿੰਟ ਦੌੜ ਕੇ ਆ ਜਾ ਜਿੱਥੇ ਮੈਂ ਬੈਠਾ। ਹਾਂ, ਦੌੜ ਕੇ ਆ।
ਇਹ ਡਾਕਟਰ ਸਾਹਿਬ ਸਾਹਮਣੇ ਦੇਖਿਓ ਜੀ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਉਹ ਮੁੰਡਾ ਰਹਿ ਗਿਆ ਜੀ।
ਆ ਜਾ, ਆ ਜਾ ਯਾਰ।
ਸਤਿ ਸ੍ਰੀ
ਕੋਈ ਗੱਲ ਨਹੀਂ, ਹੋ ਬੇਟਾ।
ਉਹ ਕੋਈ ਨਹੀਂ, ਆ ਜਾਓ। ਜਾਓ।
ਲਾਲਾ ਅਲੱਗ ਕਰਨੀ ਸੀ, ਬੇਲ ਵਾਲੀ ਬੜੀ।